ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਕਣਕ ਦੀ ਕਿਸਮ ਦਿਖਾ ਰਹੇ ਹਾਂ D B W ਦੋ ਸੌ ਬਾਈ ਤੇ ਤਿੰਨ ਸੌ ਸਤਾਈ ਵੀ ਆਪਣੀ ਬੀਜੀ ਹੋਈ ਆ, ਤੇ ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ D B W ਦੋ ਸੌ ਬਾਈ ਕਿਸਮ, ਇਸ ਕਿਸਮ ਨੇ ਵੀ ਕਾਫੀ ਸਾਲਾਂ ਤੋਂ ਰਾਜ ਕੀਤਾ ਹੈਗਾ ਖੇਤਾਂ 'ਚ, ਅੱਜ ਵੀ ਕਰ ਰਹੀ ਹੈਗੀ ਆ। ਕਿਸਮ ਸੋਹਣੀ ਹੈਗੀ ਆ ਤੇ ਝਾੜ ਵੀ ਜਿਹੜਾ ਵਧੀਆ ਦਿੰਦੀ ਆ। ਆਪਾਂ ਵੀ ਪਿਛਲੇ ਤਿੰਨ ਚਾਰ ਸਾਲ ਤੋਂ ਤੇ ਸਿੰਗਲ ਬੀਜ ਨੂੰ ਵੀ ਗੁਜ਼ਾਰਾ ਕਰ ਰਹੇ ਹਾਂ ਤੇ ਮਿਕਸ ਕਰਕੇ ਵੀ ਬੀਜ ਰਹੇ ਹਾਂ ਵਿੱਚ ਸਤਾਸੀ ਤੇ ਬਾਈ ਰਲਾ ਕੇ। ਇਹ ਇਕੱਲੀ D B W ਦੋ ਸੌ ਬਾਈ ਕਿਸਮ ਹੈਗੀ। ਇਸ ਕਿਸਮ ਦਾ ਜਿਹੜਾ ਝਾੜ ਹੈ ਪਿਛਲੇ ਸਾਲਾਂ ਦੇ ਰਿਕਾਰਡ ਦੇ ਮੁਤਾਬਕ ਪੈਂਹਠ ਮਣ ਤੋਂ ਸੱਤਰ ਮਣ ਤੱਕ ਵੀ ਝਾੜ ਜਿਹੜਾ ਕਿਸਾਨ ਭਰਾਵਾਂ ਨੇ ਲਿਆ ਹੈਗਾ। ਐਵਰੇਜ ਪੈਂਹਠ ਮਣ ਦੀ ਲਾ ਲਈ ਆਪਾਂ। ਇਸ ਕਿਸਮ ਦੇ ਵਿੱਚ ਖਾਸੀਅਤ ਇਹ ਹੈਗੀ ਕਿ ਪਹਿਲੀ ਗੱਲ ਤਾਂ ਇਹ ਮਾੜੀ ਮੋਟੀ ਹਵਾ ਚੱਲਣ ਦੇ ਕਾਰਨ ਇੱਕ ਤਾਂ ਇਹ ਕਿਸਮ ਦੇਖੋ ਡਿੱਗਦੀ ਨਹੀਂ ਹੈਗੀ। ਬਾਕੀ ਦੇਖੋ ਜਿਵੇਂ ਹੁਣ ਅਠਾਈ ਫਰਵਰੀ ਵਾਲਾ ਮੌਸਮ ਸੀਗਾ, ਗੜੇਮਾਰੀ ਪੈ ਗਈ, ਤੇਜ਼ ਬਾਰਿਸ਼ ਪੈ ਗਈ, ਤੇਜ਼ ਹਵਾ ਚੱਲ ਗਈ, ਉਦੋਂ ਤਾਂ ਦੇਖੋ ਕਿਸੇ ਕਿਸਮ ਦੇ ਕਿਸਮ ਦੀ ਜਿਹੜੀ ਮੌਸਮ ਅੱਗੇ ਕੋਈ ਵਾਹ ਨਹੀਂ ਚੱਲਦੀ ਅਤੇ ਕਿਸਮ ਉਹ ਚੰਗੀ ਰਹਿੰਦੀ ਹੈ ਜਿਹੜੀ ਕਈ ਵਾਰ ਨਾ ਵਿੱਚ ਕਿਸਮਾਂ ਹੁੰਦੀਆਂ ਨੇ ਵੀ ਚੰਗੇ ਭਲੇ ਮੌਸਮ 'ਚ ਡਿੱਗ ਪੈਂਦੀਆਂ ਨੇ। ਜਿਵੇਂ ਇੱਕ ਸੌ ਸਤਾਸੀ ਲਾ ਲਓ, ਉਹ ਚੰਗੇ ਭਲੇ ਮੌਸਮ 'ਚ ਡਿੱਗ ਪੈਂਦੀ ਹੈ। ਹੁਣ ਵਿੱਚ ਸੋਸ਼ਲ ਮੀਡੀਆ ਵਾਲਿਆਂ ਨੇ ਇਹ ਵੀ ਡਰਾ ਧਮਕਾ ਤਾ, ਕਹਿੰਦੇ ਬਈ D B W ਤਿੰਨ ਸੌ ਇਕਹੱਤਰ ਨਹੀਂ ਡਿੱਗੀ, ਸਤਾਈ ਡਿੱਗ ਪਈ। ਆਪਾਂ ਤੁਹਾਨੂੰ ਸਤਾਈ ਵੀ ਖੜ੍ਹੀ ਹੋਈ ਦਿਖਾਵਾਂਗੇ, ਠੀਕ ਹੈ। ਵੀ ਜਿਹੜੀ ਗੱਲ ਹੁੰਦੀ ਆਪਾਂ ਉਨੀ ਕੁ ਦੱਸਦੇ ਹਾਂ। ਅਤੇ ਇਸ ਕਿਸਮ ਦੀ ਜੇ ਗੱਲ ਕਰੀਏ, ਤੁਹਾਨੂੰ ਮੱਖੀਆਂ ਦੀ ਗਿਣਤੀ ਗਿਣਾ ਦਿੰਦੇ ਕਿੰਨੀ ਆ। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਬਾਈ ਤੋਂ ਤੇਈ ਮੱਖੀਆਂ ਨੇ। ਕੋਈ ਕਿਸਮ ਦੇ ਵਿੱਚ ਜੇ ਗੱਲ ਕਰੀਏ ਕੋਈ ਫੰਗਸ ਦੀ ਪ੍ਰੋਬਲਮ ਨਹੀਂ ਆਉਂਦੀ ਦੇਖੋ, ਠੀਕ ਹੈ। ਪੱਤੇ ਦੇ ਉੱਪਰ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਹਮਲਾ ਜਿਹੜਾ ਨਹੀਂ ਹੁੰਦਾ। ਵਰਾਇਟੀ ਦਾ ਜਿਹੜਾ ਨਾੜ ਹੈਗਾ ਉਹ ਵੀ ਜਿਹੜਾ ਸੋਹਣਾ ਰਹਿੰਦਾ ਹੈਗਾ। ਕਿਉਂਕਿ ਮਕਸਦ ਕਈ ਵਾਰ ਨਾ ਇਹ ਹੁੰਦਾ ਯਾਰ ਵੀ ਪਤਾ ਨਹੀਂ ਬਾਹਲੀਆਂ ਨਵੀਆਂ ਕਿਸਮਾਂ ਹੀ ਦਿਖਾਉਂਦੇ ਆ, ਪੁਰਾਣੀਆਂ ਕਿਸਮਾਂ ਨੂੰ ਕਿਉਂ ਨਹੀਂ ਦਿਖਾਉਂਦੇ ਜਿਹੜੀਆਂ ਖੇਤਾਂ 'ਚ ਅੱਜ ਵੀ ਰਾਜ ਕਰਦੀਆਂ ਨੇ। ਕਿਉਂਕਿ ਇਸ ਕਿਸਮ ਨੇ ਕਾਫੀ ਰਾਜ ਕੀਤਾ, ਸਤਾਸੀ ਰਾਜ ਕਰ ਰਹੀ ਹੈ, ਬਾਈ ਰਾਜ ਕਰ ਰਹੀ ਹੈ। ਨਵੀਆਂ ਕਿਸਮਾਂ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ, ਤਿੰਨ ਸੌ ਸਤਾਈ ਹੋਰ ਵੀ ਆਹ ਸਾਲ ਆਉਂਦੀਆਂ ਨੇ। ਇਸ ਕਿਸਮ ਦੀ ਬੱਲੀ ਦੀ ਵੀ ਲੈਂਥ ਸੋਹਣੀ ਆ, ਨਾ ਜ਼ਿਆਦਾ ਲੰਮੀ ਅਤੇ ਨਾ ਜ਼ਿਆਦਾ ਵਰਾਇਟੀ ਜਿਹੜੀ ਬੱਲੀ ਛੋਟੀ ਰਹਿੰਦੀ ਆ। ਇਸ ਵਰਾਇਟੀ ਦੇ ਵਿੱਚ ਬਸ ਇੱਕ ਥੋੜ੍ਹੀ ਜਿਹੀ ਕਮੀ ਮੰਨਦੇ ਆ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਚੀੜਾਪਣ ਵੱਧ ਹੈਗਾ। ਕਹਿਣ ਦਾ ਮਤਲਬ ਵੀ ਤੂੜੀ ਕਰਨ ਵੇਲੇ ਥੋੜ੍ਹਾ ਜਿਹਾ ਟਰੈਕਟਰ ਨੂੰ ਵੀ ਔਖਾ ਕਰਦੀ ਆ ਅਤੇ ਤੇਲ ਵੀ ਟਰੈਕਟਰ ਵੱਧ ਖਾਂਦਾ ਨਾ। ਅਤੇ ਮੈਂ ਇਹਨੂੰ ਤਿੰਨ ਸਾਲ ਹੋ ਗਏ ਲਾ ਲਓ ਬੀਜਦਿਆਂ ਨੂੰ, ਅਤੇ ਇਹ ਪ੍ਰੋਬਲਮ ਮਾੜੀ ਮੋਟੀ ਆ ਜਾਂਦੀ ਹੈ। ਅਤੇ ਅਗੇਤੀ ਫੋਟ ਵਧੀਆ ਹੁੰਦੀ ਹੈ ਵੈਰਾਈਟੀ ਦੀ, ਕੋਈ ਫੰਗੀਸਾਈਡ ਜਾਂ ਕੋਈ ਹੋਰ ਇਹਦੇ ਵਿੱਚ ਇਸ ਤਰ੍ਹਾਂ ਦਾ ਐਨ ਪੀ ਕੇ ਨਹੀਂ ਕਰਨਾ ਪੈਂਦਾ। ਕਹਿਣ ਦਾ ਮਤਲਬ ਵੀ ਇਹਨੂੰ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਇੱਕ ਵੈਰਾਈਟੀ ਨੂੰ ਹੁੰਦੀ ਹੈ ਜ਼ਰੂਰਤ, ਜਾਂ ਫੰਗੀਸਾਈਡ ਦੀ ਜ਼ਰੂਰਤ ਜਾਂ ਐਨ ਪੀ ਕੇ ਦੀ ਜ਼ਰੂਰਤ, ਹੈ ਨਾ, ਉਹ ਚੀਜ਼ਾਂ ਨੂੰ ਵੀ ਇਹ ਬਹੁਤ ਘੱਟ ਮੰਨਦੇ ਆ। ਸਟ੍ਰੈਸ ਬਹੁਤ ਘੱਟ ਲੈਂਦੀ ਹੈ। ਜੇ ਮੰਨ ਲਾ ਮੌਸਮ ਉੱਚ ਤਾਪਮਾਨ ਦਾ ਪ੍ਰਭਾਵ, ਕਹਿਣ ਦਾ ਭਾਵ ਵੀ ਬਹੁਤ ਘੱਟ ਇਹ ਵੈਰਾਈਟੀ ਜਿਹੜੀ D B W ਦੋ ਸੌ ਬਾਈ ਲੈਂਦੇ ਆ। ਪਹਿਲੇ ਸਾਲ ਆਪਾਂ ਨੇ ਬੀਜੀ, ਉਸ ਸਾਲ ਵੀ ਇਹਦਾ ਸੱਠ ਤੋਂ ਪੈਂਹਠ ਮਣ ਦਾ ਜਿਹੜਾ ਕੇਰ ਆਪਣੇ ਸੀਗਾ, ਦੋ ਏਕੜ ਬੀਜੇ ਸੀਗੇ। ਹੁਣ ਤੀਜਾ ਚੌਥਾ ਸਾਲ ਹੈ, ਆਪਾਂ ਉਹੀ ਬੀਜ ਨੂੰ ਜਿਹੜਾ ਵਰਤਦੇ ਹਾਂ, ਸੀਡ ਟਰੀਟਮੈਂਟ ਕਰਕੇ ਹਰ ਸਾਲ ਜਿਹੜਾ ਆਪਾਂ ਆਪਣੇ ਖੇਤ ਦੇ ਵਿੱਚ ਲੈ ਕੇ ਆਉਂਦੇ। ਮੈਨੂੰ ਕਿਸਮ ਦੇਖੋ ਵਧੀਆ ਲੱਗਦੀ ਹੈ, ਡਿੱਗਣ ਦੇ ਵਿੱਚ ਕੋਈ ਵੀ ਇਹਦਾ ਉਹ ਨਹੀਂ ਹੈਗਾ ਵੀ ਜਾਂ ਡਿੱਗਦੀ ਹੈ ਜਾਂ ਕੋਈ ਝਾੜ ਘੱਟ ਦਿੰਦੀ ਹੈ ਨਾ, ਜਾਂ ਕੋਈ ਸ਼ੁਰੂਆਤੀ ਫੋਟ ਨਹੀਂ ਹੁੰਦੀ ਹੈਗੀ। ਬਹੁਤ ਸਾਰੀਆਂ ਕਿਸਮਾਂ ਦੇ ਨਾਲੋਂ ਕਾਫੀ ਬੜੀ ਵਧੀਆ ਵੈਰਾਈਟੀ ਆ। ਆਪਣੇ ਕਿਸਾਨ ਕੀ ਕਰਦੇ ਆ ਨਾ, ਜ਼ਿਆਦਾਤਰ ਨਵੀਆਂ ਵੈਰਾਈਟੀਆਂ ਨੂੰ ਜ਼ਿਆਦਾ ਪਹਿਲ ਦੇ ਦਿੰਦੇ ਆ, ਨਵੀਆਂ ਵੈਰਾਈਟੀਆਂ ਦੇ ਵੱਲ ਜਿਹੜਾ ਜ਼ਿਆਦਾ ਦੌੜ ਲਗਾਉਂਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਨਵੀਆਂ ਵੈਰਾਈਟੀਆਂ ਦੇ ਵੱਲ ਦੌੜ ਨਹੀਂ ਲਾਉਣੀ ਚਾਹੀਦੀ, ਲਾਉਣੀ ਚਾਹੀਦੀ ਆ, ਪਰ ਪੁਰਾਣੀਆਂ ਕਿਸਮਾਂ ਦੇ ਮੁਕਾਬਲੇ ਵੀ ਲਾ ਕੇ ਦੇਖ ਲਿਆ ਕਰੋ। ਹੁਣ ਆਪਾਂ ਨੇ ਦੋ ਸੌ ਬਾਈ ਦੇ ਮੁਕਾਬਲੇ ਤਿੰਨ ਸੌ ਸਤਾਈ ਵੀ ਲਾ ਲਈ, ਠੀਕ ਹੈ, ਪਤਾ ਲੱਗ ਜੂ ਬੀਜੇ ਬੀਜੀ ਹੋਈ ਆ, ਵੱਢਣ 'ਤੇ ਪਤਾ ਲੱਗੂਗਾ ਵੀ ਦੋਨੇ ਵੈਰਾਈਟੀਆਂ ਦੇ ਵਿੱਚ ਕਿਹੜੀ ਵੈਰਾਈਟੀ ਦੀ ਜ਼ਿਆਦਾ ਵਧੀਆ ਪਰਫੋਰਮੈਂਸ ਆ। ਇੱਕੋ ਜਿੰਨਾ ਖਰਚਾ, ਇੱਕੋ ਜਿੰਨੀ ਰੇਹ ਸਪਰੇ, ਸਾਰਾ ਕੁਛ ਸੇਮ ਕੀਤਾ ਹੋਇਆ, ਠੀਕ ਹੈ। ਧੰਨਵਾਦ।